ਉਹ ਅ ਇਹ ਸਭ ਇੱਕ ਡੀਪ ਇੰਕਾਊਂਟਰ ਹੋਇਆ ਇਹਦੇ ਬਾਰੇ ਜਾਣਕਾਰੀ ਇਹਦੇ ਚ ਇੱਕ ਸੰਦੀਪ ਪੁਨਰਨਾਮ ਦਾ ਇਹ ਮੁੰਡਾ ਸੀਗਾ ਜਿਹੜਾ ਕਾਫੀ ਡੇਰ ਤੋਂ ਸਾਨੂੰ ਵਾਂਟਡ ਸੀਗਾ ਜਿਹੜਾ ਇਹਦਾ ਕੇਸ ਦੀ ਹਿਸਟਰੀ ਹੈ ਕਿ 26 ਮਈ ਨੂੰ ਇੱਕ ਫੇਸ 1 ਪੁਲਿਸ ਸਟੇਸ਼ਨ ਦੇ ਅੰਦਰ ਇੱਕ ਮਰਡਰ ਹੁੰਦਾ ਹੈ ਉੱਥੋਂ ਦੋ ਬੰਦੇ ਸੀ ਇਹ ਇੱਕ ਬਬਲੂ ਰਾਮ ਦਾ ਤੇ ਇੱਕ ਇਹ ਸੰਦੀਪ ਬਬਲੂ ਜਿਹੜਾ ਸੀਗਾ ਉਹ ਮੋਟਰਸਾਈਕਲ ਚਲਾ ਰਿਹਾ ਸੀਗਾ ਤੇ ਇਹ ਸੰਦੀਪ ਪਿੱਛੇ ਬੈਠਾ ਇਹਨੇ ਉਸਤੇ ਫਾਇਰ ਕਰਕੇ ਉਹਦਾ ਮਰਡਰ ਕਰ ਦਿੱਤਾ ਸੀ ਉਸੇ ਦਿਨ ਤੋਂ ਅਸੀਂ ਇਹਨੂੰ ਲੱਭਣ ਤੇ ਲੱਗੇ ਹੋਏ ਸੀਗੇ ਜਿਹੜਾ ਦੂਸਰਾ ਪਹਿਲਾ ਜਿਹੜਾ ਡਰਾਈਵਰ ਸੀਗਾ ਮੋਟਰਸਾਈਕਲ ਦਾ ਉਹਨੂੰ ਅਸੀਂ ਬਰਾਈਆਂ ਡਿਸਟ੍ਰਿਕਟ ਯੂਪੀ ਤੋਂ ਤਕਰੀਬਨ 5-6 ਦਿਨ ਪਹਿਲਾਂ ਅਰੈਸਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਤੋਂ ਇਹਨੂੰ ਡਿਵੈਲਪ ਕਰ ਰਹੇ ਸੀਗੇ ਸੀਗਾ ਇਹ ਇੰਚਾਰ ਸਾਹਿਬ ਦੇ ਹੱਥ ਜਿਹੜੀ ਇਨਫਾਰਮੇਸ਼ਨ ਲੱਗੀ ਸੀ ਕਿ ਪਿਛਲੇ 2-3 ਦਿਨਾਂ ਤੋਂ ਤਕਰੀਬਨ ਇਹ ਬੰਦਾ ਇਸ ਰੀਜਨ 'ਚ ਲਖਨੌਰ ਤੋਂ ਸਾਨੂੰ ਵਿਖ ਰਿਹਾ ਸੀਗਾ 3 ਦਿਨ ਤੋਂ ਪਿਛਲੇ ਤੋਂ ਬਾਰ-ਬਾਰ ਇਹਦੀ ਇਨਫਾਰਮੇਸ਼ਨ ਆ ਰਹੀ ਸੀ ਕਦੀ ਲੋਕੇਸ਼ਨ ਲੈ ਰਹੇ ਸੀ ਕੁਝ ਕਰ ਰਹੇ ਸੀ ਬਟ ਇਹ ਸਭ ਤੋਂ ਸਾਡੇ ਹੱਥ ਨਹੀਂ ਆ ਰਿਹਾ ਸੀ ਅੱਜ ਸ਼ਾਮੀ ਜਿਹੜਾ ਹੈਗਾ ਇਹ ਕਿਸੇ ਨੂੰ ਕੋਈ ਜਾਂ ਜਿੰਨੀ ਸਾਡੇ ਕੋਲ ਇਨਫਾਰਮ ਤੇ ਉਸਦੇ ਜਦੋਂ ਇੱਥੇ ਦਿਖਿਆ ਤਾਂ ਸੀਆਈਏ ਦੇ ਟੀਮ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਇਹਨੇ ਇਹਨੂੰ ਤੇ ਐਕਸਾਇਰ ਕਰਕੇ ਅੰਦਰ ਇੱਧਰ ਪਿੱਛੇ ਨਿਕਲ ਗਿਆ ਉਸ ਤੋਂ ਬਾਅਦ ਜਿਹੜਾ ਹੈ ਸੀਆਈਏ ਦੀ ਟੀਮ ਵੱਲੋਂ ਦੁਬਾਰਾ ਫਾਇਰਿੰਗ ਹੋਈ ਫਾਇਰਿੰਗ ਵੀ ਕੀਤੀ ਗਈ ਇਹਨੂੰ ਵਾਰਨਿੰਗ ਦੇਣ ਲਈ ਪਰ ਫਿਰ ਇਹਨੇ ਅੰਦਰੋਂ ਦੋ ਰੌਂਡ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਇਹ ਜਿਹੜੀ ਹੈਗੇ ਲੈਗ ਸ਼ਾਟ ਹੋਇਆ ਬਲੱਤ ਦੇ ਵਿੱਚ ਇਹ ਫਾਇਰ ਲੱਗਿਆ ਉਸ ਤੋਂ ਬਾਅਦ ਇਹਨੂੰ ਹੁਣ 6 ਫੇਸ ਹਸਪੀਟਲ ਦੇ ਵਿੱਚ ਡਾਟਿਆ ਕੋਈ ਪੁਲਿਸ ਮੁਲਾਜ਼ਮ ਵੀ ਇਹਦੇ ਵਿੱਚ ਇਨਵਲਵ ਨਹੀਂ ਪੁਲਿਸ ਮੁਲਾਜ਼ਮ ਇਹਦੇ ਵਿੱਚ ਕੋਈ ਨਹੀਂ ਦੇਖੋ ਜਿੱਦਾਂ ਪ੍ਰੋਫਾਈਲ ਕੀ ਹੈ ਜਿਹੜਾ ਸੰਦੀਪ ਬਦਮਾਸ਼ ਇਹਦੇ ਅਲੱਗ-ਅਲੱਗ ਤਕਰੀਬਨ 7 ਐਫ ਆਈ ਆਰ ਜਿਹੜੀਆਂ ਹੁਣ ਤੱਕ ਸਾਨੂੰ ਪਤਾ ਹੈਗੀਆਂ ਇਹਦੇ ਪਹਿਲਾਂ ਇੱਕ ਮਰਡਰ ਦੀ ਐਫ ਆਈ ਆਰ ਵੀ ਦਰਜ ਸੀਗੀ ਜਿਹੜਾ ਮੁਹਾਲੀ 1 ਫੇਸ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ 26 ਤਰੀਕ ਨੂੰ ਮਰਡਰ ਹੋਇਆ ਤਾਂ ਦੂਜਾ ਮਰਡਰ ਸੀਗਾ ਉਸ ਤੋਂ ਪਹਿਲਾਂ ਇਹਦੇ ਉੱਪਰ ਰੇਪ ਦਾ ਪਰਚਾ ਪੋਕਸੋ ਐਕਟ ਦਾ ਪਰਚਾ ਵੀ ਹੈਗਾ ਲੜਾਈ ਝਗੜੇ ਦੇ ਪਰਚੇ ਈਵਨ ਕਿਡਨੈਪ ਸਰ ਕੋਈ ਗੈਂਗ ਨਾਲ ਦੇ ਹਜੇ ਤੱਕ ਕੋਈ ਰਿਲੇਸ਼ਨ ਨਹੀਂ ਹਲੇ ਕੋਈ ਨਹੀਂ ਇਸ ਤਰ੍ਹਾਂ ਦਾ ਆਰਗੇਨਾਈਜ਼ਡ ਜਿਹੜਾ ਬੰਦਾ ਹੈਗਾ ਇਹ ਉਹਦਾ ਕਿਸੇ ਗੈਂਗ ਨਾਲ ਹਲੇ ਨਹੀਂ ਸਾਹਮਣੇ ਆਇਆ ਲੇਕਿਨ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਕਾਫੀ ਵਾਰੀ ਇਹਨਾਂ ਦੀ ਆਂਦੀ ਸੀ ਇਹਨਾਂ ਦੇ ਗੈਂਗ ਦੀ ਕਿ ਇੱਥੇ ਕਦੀ ਬਲੌਂਗੀ ਦੇ ਵਿੱਚ ਇਹਨਾਂ ਤੇ ਐਫਆਈਆਰ ਹੋਈ ਹੈ ਸੌਣੇ ਦੇ ਵਿੱਚ ਹੋਈ ਹੈ ਅਲੱਗ-ਅਲੱਗ ਜਗ੍ਹਾ ਤੇ ਮਤਲਬ ਇੱਥੇ ਬਦਮਾਸ਼ੀ ਕਰਦੇ ਸੀਗੇ ਵੈਪਨ ਇਹਨਾਂ ਦੇ ਕੋਲ ਸੀਗਾ ਅੱਜ ਜਿਹੜਾ ਹੈਗਾ ਤਕਰੀਬਨ ਜੋ ਅਸੀਂ ਦੇਖਿਆ ਹਲੇ ਤੱਕ 32 ਬੋਰ ਦਾ ਇੱਕ ਪਿਸਟਲ ਹੈ ਇਹਦੇ ਕੋਲ ਲੇਕਿਨ ਜੋ ਮਰਡਰ ਹੋਇਆ ਸੀ ਉਹ 315 ਬੋਰ ਨਾਲ ਹੋਇਆ ਸੀਗਾ ਉਹ ਬਾਕੀ ਇਹਨੇ ਵੈਪਨ ਇਹਨਾਂ ਕੋਲ ਕਿੱਥੋਂ ਆਏ ਤੇ ਹੋਰ ਕਿਹੜੇ-ਕਿਹੜੇ ਬੰਦਿਆਂ ਨਾਲ ਇਹਦਾ ਲਿੰਕ ਹੈਗਾ ਉਹ ਅਸੀਂ ਹੁਣ ਰਿਮਾਂਡ ਤੋਂ ਨਹੀਂ ਨਹੀਂ ਹਲੇ ਆਇਡੈਂਟੀਫਾਈ ਕਰਨਾ ਅਸੀਂ ਕਿ ਕਿੱਥੇ ਰਹਿੰਦਾ ਸੀ ਕਿਵੇਂ ਰਹਿੰਦਾ ਸੀਗਾ ਉਹ ਹੁਣ ਇਨਵੈਸਟੀਗੇਸ਼ਨ ਦੇ ਦੈਂਟਰੋਗੇਟ ਕਰਾਂਗੇ ਤਾਂ ਕੱਲਾ ਹੀ ਸੀ ਹਜੇ ਜਾਂ ਨਹੀਂ ਇਸ ਟਾਈਮ ਤਾਂ ਹਲੇ ਜਿੰਨਾ ਲੱਗ ਰਿਹਾ ਕੱਲਾ ਹੀ ਸੀਗਾ ਹੁਣ ਇਹਨੂੰ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਉਹ ਵੈਪਨ ਕਿਸ ਦੇ ਕੋਲ ਹੈਗਾ ਕਿਉਂਕਿ ਜੋ ਪਹਿਲਾ ਬੰਦਾ ਫੜਿਆ ਉਹ ਕਹੇ ਇਹਦੇ ਕੋਲ ਵੈਪਨ ਸੀ ਇਹਦੇ ਕੋਲੋਂ ਇੱਕ ਹੋਰ ਵੈਪਨ ਬਰਾਮਦ ਹੋ ਗਿਆ ਪਹਿਲਾ ਵਾਲਾ ਵੈਪਨ ਨਹੀਂ ਬਰਾਮਦ ਹੋਇਆ ਤਾਂ ਨੇਚਰਲੀ ਇਹਦੇ ਹੋਰ ਵੀ ਅਲਾਈਜ਼ ਹੋਣਗੇ ਉਹ ਕਿੱਥੇ ਸਪੈਰ ਲੱਗ ਕਿੱਥੇ ਗੋਲੀ ਕਿੱਥੇ ਵੱਜੀ ਪੈਰ ਦੇ ਵਿੱਚ ਲੱਗੀ ਤੇ ਇਹਨੇ ਫਿਰ ਪੁਲਿਸ ਤੇ ਫਾਇਰਿੰਗ ਕੀਤੀ ਪੁਲਿਸ ਤੇ ਪਹਿਲਾਂ ਜਿਹੜੀ ਫਾਇਰ ਜਦੋਂ ਇਹਨੂੰ ਫੜਨ ਆਏ ਕਿਉਂਕਿ ਦੇ ਕੋ ਵੈਪਨ ਸੀਗਾ ਇਹਨੇ ਪੁਲਿਸ ਤੇ ਫਾਇਰ ਕੀਤੀ ਤੇ ਇਧਰ ਪਿੱਛੇ ਨਿਕਲ ਗਿਆ ਸੀ ਸੜਕ ਤੋਂ ਤੇ ਜਵਾਬੀ ਫਾਇਰਿੰਗ ਦੇ ਵਿੱਚ ਫਿਰ ਇੰਜਰ ਹੋ ਗਿਆ ਕਿੰਨੇ ਗ੍ਰਾਉਂਡ ਫਾਇਰ ਹੋਏ ਰਾਊਂਡ ਤੇ ਟੋਟਲ ਤਕਰੀਬਨ 4 ਤੋਂ 5 ਰਾਊਂਡ ਇਹਦੇ ਵੱਲੋਂ ਤੇ 4 ਤੋਂ 5 ਪੁਲਿਸ ਵੱਲੋਂ ਹੋਏ ਠੀਕ ਹੈ ਠੀਕ ਹੈ